ਮਾਨਯੋਗ ਐਸਐਸਪੀ ਸਾਹਿਬ ਜਲੰਧਰ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਸਰਵਨ ਸਿੰਘ ਬੱਲ, ਸਬ ਡਿਵੀਜ਼ਨ ਫਿਲੌਰ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਤਹਿਤ ਸਾਨੂੰ ਕੱਲ੍ਹ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ ਕਿ ਇੱਕ ਧੁਲੇਤੇ ਦੀ ਰਹਿਣ ਵਾਲੀ ਨਿਰਮਲ ਕੌਰ ਏਲੀਅਸ ਨਿੰਮੋ, ਜੋ ਨਾਕਾਬੰਦੀ ਦੌਰਾਨ ਜਿਹੜੀ ਆ ਉਹ ਸਾਨੂੰ ਉੱਥੇ ਗ੍ਰਿਫਤਾਰ ਹੋਈ ਆ, ਜਿਹਦੇ ਕੋਲੋਂ ਤਕਰੀਬਨ 6.5 ਗ੍ਰਾਮ ਜਿਹੜੀ ਹੈਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਖਿਲਾਫ ਪਹਿਲਾਂ ਤੋਂ ਲੈ ਕੇ ਹੁਣ ਤੱਕ ਕਰੀਬ 8 ਮੁਕੱਦਮੇ ਦਰਜ ਨੇ। ਇਹ ਕਾਫੀ ਸਮਗਲਿੰਗ ਦਾ ਧੰਦਾ ਕਰਦੀ ਸੀ ਔਰ ਇਹ ਜਦੋਂ ਦਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੋਇਆ, ਇਹ ਲੁਕੀ ਫਿਰਦੀ ਸੀਗੀ ਤੇ ਕੱਲ੍ਹ ਜਿਹੜੀ ਸਾਨੂੰ ਇਹ ਨਾਕੇ ਤੇ ਮਿਲੀ ਆ ਤੇ ਕੱਲ੍ਹ ਇਹਨੂੰ ਗ੍ਰਿਫਤਾਰ ਕਰਕੇ ਤੇ ਇਹਦੀ ਬਰਾਮਦਗੀ ਇਹਦੇ ਕੋਲ ਕੀਤੀ ਗਈ ਆ।
ਲੁੱਟਾਂ ਖੋਹਾਂ ਵਾਲੇ ਫੜੇ ਗਏ?
ਇੱਕ ਗੈਂਗ ਅਸੀਂ ਲੁੱਟਾਂ ਖੋਹਾਂ ਵਾਲਾ ਫੜਿਆ ਜੀ। ਉਹਦੇ ਵਿੱਚ ਇੱਕ ਹੈਗਾ ਹਰਮੇਸ਼ ਲਾਲ, ਦੂਜਾ ਹੈਗਾ ਰਵਿੰਦਰ ਕੁਮਾਰ। ਇਹ ਕਾਹਨਾ ਢੇਸੀਆਂ ਦੇ ਰਹਿਣ ਵਾਲੇ ਆ। ਇਹਨਾਂ ਨੇ ਜਿੰਨੀਆਂ ਵੀ ਆਪਣੇ ਬਾਬਿਆਂ ਦੀ ਜਗ੍ਹਾ ਨੇ, ਜਿੱਦਾਂ ਪਿੰਡਾਂ 'ਚ ਬਣਾਈਆਂ ਹੋਈਆਂ ਨੇ, ਜਿੱਦਾਂ ਮੁਸਲਮਾਨ ਫਕੀਰ ਨੇ, ਤੇ ਉਹਨਾਂ ਦੇ ਜਗ੍ਹਾ ਤੇ ਜਿੱਦਾਂ ਜਿੰਨਾ ਚੜ੍ਹਾਵਾ ਚੜ੍ਹਦਾ, ਉਹਨਾਂ ਦੀ ਗੋਲਕ ਤੋੜ ਲੈਂਦੇ ਨੇ। ਔਰ ਇਸ ਤੋਂ ਇਲਾਵਾ ਇਹ ਦਾਤਰ ਦੀ ਨੋਕ ਤੇ ਜਿਹੜੇ ਰਾਹਗੀਰ ਲੰਘਦੇ ਨੇ, ਜਿੱਦਾਂ ਛੋਟੀਆਂ ਸੜਕਾਂ ਪਿੰਡਾਂ ਨੂੰ ਜਾਂਦੀਆਂ ਨੇ, ਉੱਥੇ ਰੋਕ ਕੇ ਉਹਨਾਂ ਤੋਂ ਮੋਬਾਈਲ ਫੋਨ ਖੋਹ ਲੈਂਦੇ ਨੇ ਤੇ ਉਹਨਾਂ ਦੇ ਸੱਟ ਵੀ ਮਾਰ ਜਾਂਦੇ ਨੇ। ਔਰ ਕੱਲ੍ਹ ਇਹਨਾਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਜਿਹੜਾ ਦੋਵਾਂ ਨੂੰ ਗ੍ਰਿਫਤਾਰ ਕੀਤਾ ਆ। ਇਹਨਾਂ ਪਾਸੋਂ ਸਾਨੂੰ ਪੰਜ ਮੋਬਾਈਲ ਫੋਨ, ਇੱਕ ਦਾਤਰ, ਇੱਕ ਚੋਰੀ ਦਾ ਮੋਟਰਸਾਈਕਲ ਜਿਹੜਾ ਇਹ ਬਰਾਮਦ ਹੋਇਆ। ਔਰ ਇਹਨਾਂ ਨੇ ਪੁੱਛਗਿੱਛ ਦੌਰਾਨ ਕਰੀਬਨ 7-8 ਵਾਰਦਾਤਾਂ ਮੰਨੀਆਂ ਨੇ, ਜਿਹੜੀਆਂ ਹੁਣ ਤੱਕ ਇਹਨੇ ਕੀਤੀਆਂ ਨੇ। ਅੱਗੋਂ ਜਿਹੜੀ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਤੇ ਅੱਗੋਂ ਰਿਮਾਂਡ ਲੈ ਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।